ਕਾਲੀ ਆ ਕਾਂਗਰਸੀ ਬੀਜਪੀ ਹਰਨੇ ਇਹਨਾਂ ਨਾਲ ਹੱਥ ਮਲਾ ਕੇ ਬਾਅਦ ਚ ਉਂਗਲੀਆਂ ਗਣਨੀਆਂ ਪੈਂਦੀਆਂ ਨੇ ਲੈ ਗਏ ਜਾਂ ਰਹਿ ਗਈਆਂ ਗੱਡੀ ਤੇ ਉੱਤੇ ਛੱਤ ਪਾਈ ਹੋਈ ਐ ਉਹ ਹਾਂ ਉਹ ਧੁੱਪ ਲੱਗਦੀ ਐ ਨਾ ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਵੀਰ ਬਾਦਲ ਹੋਰੀ ਕਿੰਨਾ ਟੈਂਪਰੇਚਰ ਹੈ ਹਾਊ ਮਾਚ ਇਜ਼ ਦਾ ਟੈਂਪਰੇਚਰ ਉਹ ਕਹਿੰਦੇ 40 ਡਿਗਰੀ ਓਕੇ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਵਾਂਗੇ ਫਿਰ ਇਹ ਪੰਜਾਬ ਬਚਾਉਂਦੇ 30 ਡਿਗਰੀ ਸੈਲਸੀਅਸ ਤੇ ਅਸੀਂ ਨਿਕਲੇ ਹੋਇਆ ਆ ਪਾਤੋਂ ਦੀਆਂ ਤੋਂ ਪਾਂਚੋਂ ਅਸੀਂ ਨਿਕਲੇ ਹੋਇਆ ਪਿੰਡਾਂ ਚੋਂ ਸਾਡੀ ਕੀ ਰਿਸ ਕਰ ਲੈਣਗੇ ਇਹ ਸੋ ਵੀਰੋ ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ ਆਪਣੀ ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ ਪਹਿਲੀ ਵਾਰ ਹੋਇਆ ਕਿ ਨੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਣੇ ਨਹੀਂ ਤਾਂ ਕਾਕਾ ਜੀ ਰਜਵਾੜਾ ਜੀ ਆਜਾ ਸਾਹਿਬ ਵੱਡੇ ਸਾਹਿਬ ਛੋਟੇ ਸਾਹਿਬ ਇਹੀ ਨਹੀਂ ਮੁੱਕਦੇ ਸੀ ਸੋ ਹੁਣ ਤੁਹਾਨੂੰ ਆਪਣਾ ਪਣ ਲੱਗਦਾ ਨਾ ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ ਨਾ ਦੀ ਨਾ ਇੱਥੇ ਨੇੜੇ ਆਉਣ ਹੀ ਨਹੀਂ ਦਿੰਦੇ ਸੀ ਤੁਹਾਡੇ ਵੋਟਾਂ ਲੈਣੀਆਂ ਬਾਸ ਉਹ ਦੂਰ ਕੇ ਮਹਿਲਾਂ ਦੇ ਕਰ ਲੈ ਦਰਵਾਜ਼ੇ ਬੰਦ ਅੰਦਰੋਂ ਜਿੱਤਣ ਤੋਂ ਬਾਅਦ ਕੀ ਕਰਦੇ ਸੀ ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਨੇ ਸੀ ਐਤ ਕੀ ਫਿਰ ਲੋਕਾਂ ਨੇ ਕੀ ਕੀਤਾ ਲੋਕਾਂ ਨੇ ਬਾਹਰੋਂ ਬੰਦ ਕਰਤੇ ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ ਉਹ ਕਹਿੰਦੇ ਨਹੀਂ ਜੇ ਤਾਂ ਬਾਹਰੋਂ ਲਾ ਕੇ ਲੋਕ ਹੁਣ ਰਹੋ ਉੱਥੇ ਹੁਣ ਇੱਥੇ ਚੀਕੂ ਸੀ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗॉड ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ ਮੈਂ ਕਿਹਾ ਪਤਾ ਨਹੀਂ ਕਿੰਨੇ ਕ ਪਾਪ ਹੋਏ ਹੋਣੇ ਇੱਥੇ ਪੜਾਈ ਮਾਰਾ ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਐ ਨੈਗੇਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ ਸੋ ਵੀਰੋ ਹਾਂਜੀ 2:00 ਵਜੇ ਦੇ ਨੂੰ 4 ਤਰੀਕ ਨੂੰ 2:00 ਵਜੇ ਦੇ ਨੂੰ ਨਹੀਂ ਨਹੀਂ 2 ਤਾਂ ਜ਼ਿਆਦਾ ਨਹੀਂ ਦੇਖੋ ਡੂਡ ਤੇ ਡੂਡ ਤੇ ਸੌਦਾ ਮੁੱਕ ਕਰਦੇ ਆਂ 1:35 ਤੇ ਜਲਨਾ ਤੇਰੇ ਨਾ ਮੇਰੇ 1:35 ਮਿੰਟ ਤੇ ਅਨੰਦਪੁਰ ਸਾਹਿਬ ਦਾ ਰਿਜ਼ਲਟ ਆ ਜੂਗਾ ਜੀ ਲੋ ਕਹਤਾ ਜੀ ਦੋਨੋਂ ਦੋਨੋਂ ਆਖ ਉੱਪਰ